ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਦੇ ਅਧੀਨ ਗਣਿਤ ਦੇ ਪ੍ਰੈਕਟਿਸ ਪੇਪਰ ਆ ਜਿਹੜੇ ਉਹ ਕਰਨੇ ਸ਼ੁਰੂ ਕੀਤੇ ਸੀਗੇ ਤੇ ਆਪਾਂ ਛੇ ਪੇਪਰ ਸ਼ੁਰੂ ਕੀਤੇ ਸੀਗੇ। ਛੇ ਤੋਂ ਲੈ ਕੇ ਜਿਹੜਾ ਦੋ ਤੱਕ ਕਰ ਲਏ, ਇੱਕ ਨੰਬਰ ਪੇਪਰ ਹੈ ਜਿਹੜਾ ਰਹਿ ਗਿਆ। ਹੁਣ ਆਪਾਂ ਬੇਟਾ ਉਹ ਸ਼ੁਰੂ ਕਰਨ ਲੱਗੇ ਹਾਂ। ਧਿਆਨ ਦੇ ਨਾਲ ਦੇਖਣਾ ਸਾਰੇ ਬੱਚਿਆਂ ਨੇ। ਇਹਦਾ ਹੇਠ ਲਿਖਿਆ ਵਿੱਚੋਂ ਕਿਹੜੀ ਸੰਖਿਆ ਅੱਠ ਨਾਲ ਵਿਭਾਜਿਤ ਹੋ ਸਕਦੀ ਹੈ? ਤਾਂ ਬੇਟਾ ਅੱਠ ਦੀ ਭਾਜਯੋਗਤਾ ਵਾਲੀ ਵੀਡੀਓ ਤੁਹਾਨੂੰ ਪਾਈ ਸੀ ਵੀ ਜਿਹਦੇ ਅਖੀਰਲੇ ਤਿੰਨ ਅੰਕ ਅੱਠ ਤੇ ਭਾਜਯੋਗ ਹੋਣ ਉਹ ਅੱਠ ਤੇ ਭਾਜਯੋਗ ਹੁੰਦੀ। ਚਾਰ ਸੌ ਚੁਤਾਲੀ ਅੱਠ ਤੇ ਭਾਜਯੋਗ ਨਹੀਂ ਆ ਬੇਟਾ, ਅਖੀਰਲੇ ਤਿੰਨੇ ਅੰਕ ਜ਼ੀਰੋ ਹੈ, ਕਿਉਂਕਿ ਜ਼ੀਰੋ ਹਰ ਚੀਜ਼ ਨਾਲ ਡਿਵੀਜ਼ੀਬਲ ਹੁੰਦੀ ਹੈ, ਤਾਂ ਇਸ ਕਰਕੇ ਇਹ ਜਿਹੜੀ ਸੰਖਿਆ ਹੈਗੀ ਹੈ ਅੱਠ ਤੇ ਭਾਜਯੋਗ ਹੋਊਗੀ। ਠੀਕ ਹੈ, ਆ ਵੀ ਅੱਠ ਤੇ ਭਾਜਯੋਗ ਨਹੀਂ ਹੋਣੀ, ਆ ਵੀ ਅੱਠ ਤੇ ਭਾਜਯੋਗ ਨਹੀਂ, ਸਿਰਫ ਸੈਕਿੰਡ ਵਨ ਆ ਜਿਹੜਾ ਰਾਈਟ ਆਨਸਰ ਅਸੀਂ ਉਹ ਦਵਾਂਗੇ। ਅੱਗੇ ਬੇਟਾ ਆ ਗਿਆ ਅਗਲਾ ਸਵਾਲ, ਸਵਾਲ ਨੰਬਰ ਦੋ। ਆ ਬੇਟਾ ਸੰਖਿਆ ਦਿੱਤੀ ਹੋਈ ਹੈ, ਕਹਿੰਦੀ ਕਹਿੰਦੇ ਕਿਹਦੇ ਨਾਲ ਭਾਜਯੋਗ ਹੈਗੀ ਹੈ। ਠੀਕ ਹੈ ਬੇਟਾ, ਤਾਂ ਤੁਸੀਂ ਕੀਤਾ ਹੋਇਆ ਤੇਰਾਂ ਦੀ ਭਾਜਯੋਗਤਾ ਬੇਟਾ ਤੁਹਾਨੂੰ ਦੱਸੀ ਨਹੀਂ, ਉਹ ਡੂੰਘੀ ਹੈ, ਤੇਰਾਂ ਤੇ ਭਾਗ ਕਰਕੇ ਦੇਖਣਾ ਹੁੰਦਾ ਹੈ। ਨੌ ਦੇ ਨਾਲ ਜਿਹੜੀ ਸੰਖਿਆ ਦੇ ਅੰਕਾਂ ਦਾ ਨੌ ਜੋੜਫਲ ਨੌ ਤੇ ਵੰਡਿਆ ਜਾਂਦਾ, ਸੱਤ ਚਾਰ ਗਿਆਰਾਂ, ਛੇ ਸਤਾਰਾਂ ਤੇ ਦੋ ਉੱਨੀ, ਨੌ ਤੇ ਨਹੀਂ ਵੰਡਿਆ ਜਾਂਦਾ, ਨੌ ਤੇ ਨਹੀਂ। ਬਾਰਾਂ ਤੇ ਉਹ ਸੰਖਿਆ ਜਿਹੜੀ ਦੋ ਤੇ ਵੀ ਵੰਡੀ ਜਾਂਦੀ ਹੈ, ਛੇ ਤੇ ਵੀ ਵੰਡੀ ਜਾਂਦੀ ਹੈ। ਇਹ ਦੋ ਤੇ ਤਾਂ ਵੰਡੀ ਜਾਂਦੀ ਹੈ, ਛੇ ਤੇ ਦੇਖੋ ਬੇਟਾ, ਛੇ ਕਮ ਛੇ, ਛੇ ਦੂਣੀ ਬਾਰਾਂ, ਛੇ ਚੌਕਾ ਚੌਵੀ, ਵੀਹ, ਛੇ ਤੀਹ ਅਠਾਰਾਂ ਤੇ ਦੋ ਬਾਈ, ਨਹੀਂ ਛੇ ਤੇ ਵੀ ਨਹੀਂ ਵੰਡੀ ਜਾਂਦੀ ਇਹ। ਤਾਂ ਗਿਆਰਾਂ ਤੇ ਬੇਟਾ ਗਿਆਰਾਂ ਦੀ ਭਾਜਯੋਗਤਾ ਜਿਹੜੀ ਬਹੁਤ ਮਹੱਤਵਪੂਰਨ ਹੈ, ਸੱਤ ਚਾਰ ਛੇ ਜ਼ੀਰੋ ਦੋ। ਇਹਦੇ 'ਚ ਬੇਟਾ ਅਸੀਂ ਟਾਂਕ ਸਥਾਨਾਂ ਦੇ ਅੰਕ ਤੇ ਜਿਸਤ ਸਥਾਨਾਂ ਦੇ ਅੰਕਾਂ ਦਾ ਜੋੜ ਅਲੱਗ-ਅਲੱਗ ਕਰਕੇ ਦੋਵਾਂ ਦਾ ਅੰਤਰ ਕੱਢ ਲੈਣਾ। ਸੱਤ ਤੇ ਛੇ ਤੇਰਾਂ ਤੇ ਦੋ ਪੰਦਰਾਂ ਤੇ ਚਾਰ ਜਮਾ ਜ਼ੀਰੋ ਚਾਰ, ਇਹਨਾਂ ਦਾ ਅੰਤਰ ਕਿੰਨਾ ਆ ਗਿਆ? ਗਿਆਰਾਂ। ਜੇਕਰ ਬੇਟਾ ਇਹ ਅੰਤਰ ਜ਼ੀਰੋ, ਇੱਕ ਜਾਂ ਗਿਆਰਾਂ ਜਾਂ ਗਿਆਰਾਂ ਦਾ ਮਲਟੀਪਲ ਬਾਈ, ਤੇਤੀ ਕੁਛ ਵੀ ਹੋਵੇ ਤਾਂ ਉਹ ਸੰਖਿਆ ਗਿਆਰਾਂ ਤੇ ਭਾਜਯੋਗ ਹੁੰਦੀ ਹੈ। ਇਸ ਕਰਕੇ ਇਹ ਸੰਖਿਆ ਗਿਆਰਾਂ ਤੇ ਭਾਜਯੋਗ ਹੈਗੀ ਹੈ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਬੇਟਾ ਆ ਗਿਆ ਨੌ ਨੂੰ ਸੋਲਾਂ ਵਾਰ ਜੋੜਨ ਦਾ ਫਲ ਹੈ, ਤਾਂ ਜਾਂ ਬੇਟਾ ਨੌ ਨੂੰ ਸੋਲਾਂ ਵਾਰੀ ਜੋੜ ਲਓ ਜਾਂ ਨੌ ਜਮਾ ਨੌ ਜਮਾ ਨੌ ਸੋਲਾਂ ਵਾਰੀ ਜੋੜ ਲਓ ਜਾਂ ਨੌ ਗੁਣਾ ਸੋਲਾਂ ਕਰ ਦਿਓ, ਨੌ ਗੁਣਾ ਸੋਲਾਂ ਕਰ ਦਿਓ ਤਾਂ ਉਹੀ ਉੱਤਰ ਆ ਜਾਣਾ। ਸੋਲਾਂ ਨਾਇਆ ਇੱਕ ਸੌ ਚੁਤਾਲੀ। ਤੁਸੀਂ ਨੌ ਨੂੰ ਸੋਲਾਂ ਵਾਰੀ ਜੋੜੋਗੇ ਤਾਂ ਵੀ ਇੱਕ ਸੌ ਚੁਤਾਲੀ ਹੀ ਬਣੂਗਾ। ਠੀਕ ਹੈ ਬੇਟਾ, ਤੇ ਅਸੀਂ ਗੁਣਾ ਕਰਕੇ ਸ਼ਾਰਟਕਟ ਕਰ ਲਿਆ।
ਅੱਗੇ ਆ ਗਿਆ ਬੇਟਾ ਸਵਾਲ ਨੰਬਰ ਚਾਰ, ਕਹਿੰਦਾ ਤਿੰਨ ਬਟਾ ਪੰਜ ਦਾ ਪ੍ਰਤੀਸ਼ਤ ਮਾਨ ਪ੍ਰਤੀਸ਼ਤ ਦੇ ਰੂਪ ਵਿੱਚ ਹੋਵੇਗਾ। ਤਾਂ ਤਿੰਨ ਬਟਾ ਪੰਜ ਗੁਣਾ ਸੌ ਕਰ ਦਾਂਗੇ, ਪੰਜ ਤੇ ਪੰਜ ਦੂਣੀ ਦਸ, ਵੀਹ ਤੇ ਆ ਸੱਠ ਪ੍ਰਤੀਸ਼ਤ। ਠੀਕ ਹੈ ਬੇਟਾ, ਤਾਂ ਆ ਬੇਟਾ ਤੀਜਾ ਨੰਬਰ ਆਨਸਰ ਹੈ ਜਿਹੜਾ ਰਾਈਟ ਆਨਸਰ ਹੈਗਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਪੰਜ, ਕਹਿੰਦਾ ਇੱਕ ਵਿੱਚੋਂ ਕਿੰਨਾ ਘਟਾਉਣ ਤੇ ਤਿੰਨ ਬਟਾ ਦਸ ਬਚੇਗਾ? ਤਾਂ ਮੰਨੋ x ਆ ਜਿਹੜਾ ਸਾਡਾ ਉੱਤਰ ਹੈ। ਹੁਣ ਇੱਕ ਮਾਈਨਸ x ਬਰਾਬਰ ਹੈ ਤਿੰਨ ਬਟਾ ਦਸ। ਆ ਬੇਟਾ x ਨੇ ਇੱਧਰ ਚੱਲ ਜਾਣਾ ਕਿਉਂਕਿ ਅਸੀਂ ਪਲੱਸ ਦਾ ਸਾਈਨ ਰੱਖਣਾ ਆ, ਸੌਖੇ ਰਵਾਂਗੇ ਫਿਰ। ਤਿੰਨ ਬਟਾ ਦਸ ਇੱਧਰ ਆ ਕੇ ਮਾਈਨਸ ਦਾ ਹੋ ਜਾਊਗਾ, ਇੱਕ ਮਾਈਨਸ ਤਿੰਨ ਬਟਾ ਦਸ ਬਰਾਬਰ ਹੈ x, ਕਿਉਂਕਿ x ਇੱਧਰ ਮਾਈਨਸ ਦੇ ਸੀ, ਇੱਧਰ ਜਾ ਕੇ ਪਲੱਸ ਦੇ ਹੋ ਗਿਆ, ਅਸੀਂ ਪਲੱਸ ਦਾ x ਲੈਣਾ ਆ। ਤਾਂ ਦਸ ਏਕਮ ਦਸ ਮਾਈਨਸ ਤਿੰਨ, ਇਹ ਆ ਗਿਆ ਸੱਤ ਬਟੇ ਦਸ, x ਬਰਾਬਰ ਹੈ ਸੱਤ ਬਟੇ ਦਸ। ਤਾਂ ਬੇਟਾ ਆਪਾਂ ਦੇਖਦੇ ਹਾਂ ਤਿੰਨ ਨੰਬਰ ਦੇ ਉੱਤੇ ਇਹ ਸੱਤ ਬਟਾ ਦਸ ਉੱਤਰ ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਇਹ ਸੀ ਬੇਟਾ ਇਹਦਾ ਸਵਾਲ ਨੰਬਰ ਪੰਜ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।